ਕੰਮ ਸਾਨੂੰ ਤਾਂ ਆਮ ਦਾ ਹੀ ਵਧੀਆ ਲੱਗਿਆ, ਬਿਨਾਂ ਸਿਫਾਰਸ਼ ਤੋਂ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਸਿਫਾਰਸ਼ ਚੱਲਦੀ ਸੀ।
ਅੱਛਾ।
70 ਸਾਲ ਚ ਇਹਨਾਂ ਨੇ ਕੀ ਕਰਿਆ?
ਆਮ ਪਾਰਟੀ ਵਧੀਆ ਵਿੱਚ, ਸੱਚੀ ਗੱਲ।
ਮੁਲਾਜ਼ਮ ਲਾ ਕੇ ਬਿਨਾਂ ਫਰਮਾਇਸ਼ਾਂ, ਬਿਨਾਂ ਸਿਫਾਰਸ਼।
ਲੱਗੇ ਪਿੰਡ 'ਚ?
ਮੇਰੀ ਪੋਤੀ ਲੱਗਿਆ।
ਇਹ ਝਾੜੂ ਵਾਲੇ ਨੇ, ਇੱਕ ਤਾਂ ਰਿਸ਼ਵਤਾਂ ਨਹੀਂ ਲੈਂਦੇ।
ਨੇ ਸਾਰਾ ਕੁਝ ਹੀ ਖਾ ਕੇ ਵੇਚ ਕੇ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੀ ਸਹਾਰਨਾ ਪਹੁੰਚੇ ਆ, ਬਜ਼ੁਰਗ ਸਾਡੇ ਨਾਲ, ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ।
ਇੱਧਰ ਦੱਸੋ, ਇੱਧਰ ਪੁੱਛੋ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਸੁਖਵਿੰਦਰ ਜੀ, ਕੀ ਲੱਗਦਾ ਇਸ ਵਾਰ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ?
ਨਹੀਂ, ਆਪਾਂ ਨੂੰ ਤਾਂ ਇਹਦੇ ਬਾਰੇ ਕੋਈ ਪਤਾ ਨਹੀਂ, ਪਤਾ ਨਹੀਂ।
ਅੱਛਾ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ ਤੱਕ?
ਕੰਮ ਸਾਨੂੰ ਤਾਂ ਆਮ ਦਾ ਹੀ ਵਧੀਆ ਲੱਗਿਆ।
ਕਿਉਂ?
ਵੀ ਵਧੀਆ ਕੀਤੇ ਹੈ।
ਕੀ ਕੰਮ ਕਰਤਾ?
ਇਹਨਾਂ ਨੇ ਕੀ ਕਰਤਾ 70 ਸਾਲ ਚ?
ਹੈ ਜੀ?
ਇਹਨਾਂ ਨੇ 70 ਸਾਲ ਚ ਕੀ ਕਰਿਆ?
ਇੱਕ ਮਿੰਟ, ਦੱਸੋ ਜੀ, ਕੀ ਕੀ ਕੰਮ ਹੋਇਆ ਪਿੰਡ 'ਚ?
ਪਿੰਡ 'ਚ ਕੰਮ ਸਾਰੇ ਵਧੀਆ ਹੋਏ ਨੇ, ਕੋਈ ਮੁਲਾਜ਼ਮ ਲੱਗ ਗਏ ਦੋ ਲੋਕ ਵੀ, ਕੋਈ ਵਧੀਆ ਕੰਮ ਹੋਣ ਲੱਗ ਗਏ।
ਲਾਈਟ 24 ਘੰਟੇ।
ਬਿਨਾਂ ਸਿਫਾਰਸ਼ ਤੋਂ?
ਮੋਟਰਾਂ ਵਾਲੀ।
ਬਿਨਾਂ ਸਿਫਾਰਸ਼ ਤੋਂ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਸਿਫਾਰਸ਼ ਚੱਲਦੀ ਸੀ।
ਅੱਛਾ।
ਹੁਣ ਬਿਨਾਂ ਸਿਫਾਰਸ਼ ਤੋਂ ਚੱਲਦੀ ਹੈ।
ਵੀ ਹੋਰ ਪਿੰਡਾਂ 'ਚ ਕੀ ਸਹੂਲਤ ਦਿੱਤੀ ਹੈ ਭਗਵੰਤ ਮਾਨ ਨੇ ਫਿਰ?
ਸਹੂਲਤ ਬਸ ਆ ਹੀ ਜਾਂਦੀ ਹੈ, ਜਿਵੇਂ ਕੋਈ ਸਾਰੇ ਪਿੰਡਾਂ 'ਚ ਹੀ ਦੇਈ ਜਾਂਦੇ ਆ। ਹਾਂ।
ਅੱਛਾ, ਹਾਂਜੀ ਬਾਬਾ ਜੀ, ਤੁਸੀਂ ਦੱਸੋ ਕੀ ਕਹਿੰਦੇ ਸੀ?
ਅਸੀਂ ਤਾਂ ਕਹਿੰਦੇ ਵੀ ਇਹਨਾਂ ਨੇ 70 ਸਾਲ ਚ ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਵਧੀਆ ਕਰਤਾ, 24 ਘੰਟੇ ਲਾਈਟ ਰਹਿੰਦੀ ਆ, ਮੋਟਰਾਂ ਵਾਲੀ ਮੋਟਰਾਂ ਖੜਾ ਕੇ ਆਉਂਦੇ ਆ, ਇਹਨਾਂ 8 ਘੰਟੇ ਵੀ ਨਹੀਂ ਦਿੰਦੇ, ਵੀ ਨਹੀਂ ਹੈਂ। ਚੰਗੇ ਮੁਲਾਜ਼ਮ ਲਾ ਕੇ ਬਿਨਾਂ ਫਰਮਾਇਸ਼ਾਂ ਤੋਂ ਹੀ ਰੁਪਈਆਂ ਨਾਲ ਆਉਂਦੇ ਸੀ।
ਅੱਛਾ, ਕਿੰਨੀ ਕੁ ਮੌਜ ਹੋਊਗੀ ਫਿਰ?
ਮੌਜ ਹੀ ਆ, ਹੋਰ ਬਿਨਾਂ ਚੀਜ਼ ਆ ਲੱਗ ਗਿਆ, ਹੁਣ ਤਾਂ ਮੌਜ ਹੀ ਹੋ ਗਈ।
ਹੈ ਜੀ?
ਹੁਣ ਤਾਂ ਮੌਜ ਹੀ ਹੋ ਗਈ ਜਿਹਦਾ ਲੱਗ ਗਿਆ।
ਅੱਛਾ, ਮੇਰੀ ਗੱਲ ਸੁਣੋ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਮੁਫਤ।
ਮੁਫਤ ਚਾਹੀਦਾ?
ਹਾਂ।
ਰੁਜ਼ਗਾਰ ਵੀ ਚਾਹੀਦਾ?
ਰੁਜ਼ਗਾਰ ਚਾਹੀਦਾ, ਜਿਹੜੇ ਹੁਣ ਆਹ ਬਿੱਲ ਬੁੱਲ ਮਾਫ ਕਰੇ ਨੇ, ਸਮਾਂ ਲੱਗਣੇ ਚਾਹੀਦੇ ਆ ਸਾਰੇ।
ਅੱਛਾ।
ਮੋਟਰਾਂ ਦੇ ਜਿੱਥੇ ਆਪਣਾ 1000 ਰੁਪਏ ਭਵਨ ਨੂੰ ਆ, ਉੱਥੇ 200 ਲਾ ਦੇਣ, ਭਵਨ ਨੂੰ 100 ਲਾ ਦੇਣ।
ਅਕਾਲੀ ਦਲ ਦੇ ਕੰਮ ਨਹੀਂ ਵਧੀਆ ਲੱਗੇ?
ਹੈਂ?
ਅਕਾਲੀ ਦਲ ਦੇ।
ਅਕਾਲੀ ਦਲ ਨੇ ਸਾਰਾ ਕੁਝ ਹੀ ਖਾ ਕੇ ਵੇਚ ਕੇ, ਨਹਿਰੀ ਕੋਠੀਆਂ, ਗੰਨਾ ਮਿੱਲ, ਤਾਗੇ ਮਿੱਲ, ਸਾਰਾ ਕੁਝ ਹੀ ਖਾ ਗਏ।
ਅੱਛਾ, ਇਹਨਾਂ ਨੇ ਕੀ ਕੀਤਾ ਮਾਨ ਆਮ ਆਦਮੀ ਵਾਲਿਆਂ ਨੇ?
ਇਹਨਾਂ ਨੇ ਤਾਂ ਕੁਝ ਵੇਚਿਆ ਨਹੀਂ ਹਲੇ।
ਅੱਛਾ, ਤੇ ਉਮੀਦਵਾਰ ਨੂੰ ਮਿਲੇ ਹੋ ਖੁੱਡੀਆਂ ਨੂੰ, ਗੁਰਮੀਤ ਖੁੱਡੀਆਂ ਨੂੰ?
ਹਜੇ ਕੋਈ ਮਿਲੇ ਨਹੀਂ, ਨਾ ਸਾਡੇ ਆਏ ਆ।
ਅੱਛਾ, ਜਾਣਦੇ ਹੋ, ਸੁਣਿਆ ਵੈਸੇ ਉਹਦੇ ਬਾਰੇ?
ਉਹਦੇ ਬਾਰੇ ਹਾਂ, ਸੁਣਦੇ ਆ।
ਕਿੱਦਾਂ ਦਾ ਬੰਦਾ ਹੈ?
ਚੰਗਾ ਬੰਦਾ।
ਹੈ ਜੀ?
ਅੱਗੇ ਬਾਅਦ ਵਿੱਚ ਉਹਦੇ ਪਿੰਡ ਸਿੱਟ ਕੇ ਲੰਮੀ ਤੋਂ।
ਕਿਵੇਂ ਜੀ?
ਲੰਮੀ ਤੋਂ ਬਾਅਦ ਜਿੱਤਿਆ ਵੀ ਇਹ।
ਹਾਂ।
ਬਾਦਲ ਆਇਆ ਨਹੀਂ।
ਕਿਹੜਾ ਬਾਦਲ, ਵੱਡਾ?
ਹਾਂ ਜੀ, ਹਾਂ।
ਹਾਂ।
ਵੋਟਾਂ ਵੇਲੇ।
ਅੱਛਾ, ਹੁਣ ਕੀ ਲੱਗਦਾ ਫਿਰ ਮਾਹੌਲ?
ਇਹ ਸਾਨੂੰ ਤਾਂ ਠੀਕ ਲੱਗਦਾ ਨਹੀਂ ਜੀ।
ਇੱਥੇ ਕਿਹਨੂੰ ਹਰਾਊ ਫਿਰ?
ਇੱਥੇ ਹੁਣ ਦੇਖੋ ਭਾਈ ਕਿਹਨੂੰ ਹਰਾਊ ਭਾਈ।
ਹੈਂ?
ਇਹਨਾਂ ਨੂੰ ਕੀ ਪਤਾ ਭਾਈ ਨੂੰ।
ਅੱਛਾ, ਕੰਮ ਕੀਤੇ ਇਹਨਾਂ ਨੇ?
ਇਹਨੇ?
ਆਮ ਆਦਮੀ ਨੇ।
ਕੰਮ ਕਰੇ ਨੇ ਭਾਈ, ਤੇ ਮੈਂ ਮੁੰਡਾ ਦੱਸਦਾ।
ਕੀ ਕੁਛ ਕਰਤਾ?
ਕੋਈ ਕੰਮ ਕਰੇ, ਕੰਮ ਸਾਰੇ ਕਰਤੇ। ਜਦੋਂ ਸਰਕਾਰ ਸੀ ਨਾ ਬਾਦਲ ਦੀ।
ਛੀ ਲਾਈਟ 8 ਘੰਟੇ ਕਰੀ ਸੀ ਉਹਨੇ ਝੋਨੇ ਵੇਲੇ। 8 ਤੋਂ 6 ਕਰਤੀ। ਉਹਦੇ ਬਾਅਦ 4 ਹੀ ਕਰਤੀ, ਖਾਲ ਨਹੀਂ ਭਰਦਾ ਸੀ ਮੇਰਾ।
ਅੱਛਾ।
ਹਾਂ, 5 ਕਿੱਲੇ ਦੀ ਬਾਈ ਖਾਲ ਚ ਪੂਰਾ ਹੋ ਜਾਂਦਾ।
ਹੁਣ ਨਜ਼ਾਰੇ ਆ?
ਜਮਾਂ ਨਜ਼ਾਰੇ।
ਅੱਛਾ।
ਹਾਂਜੀ, ਆਪਾਂ ਗੱਲ ਸਹੀ ਦੱਸਾਂਗੇ, ਆਪਾਂ ਝੂਠ ਨਹੀਂ ਮਾਰਦੇ।
ਅੱਛਾ।
ਹਾਂ, ਰੁਜ਼ਗਾਰ ਹੀ ਹੁੰਦਾ ਹੋਰ ਕਿਤੇ।
ਅੱਛਾ।
ਜੇ ਚਾਰ ਮੰਡਲਾਂ ਨੇ ਹੋਣਗਾ, ਉਸ ਨੂੰ ਕਹਾਂਗੇ ਬਾਈ।
ਹਾਂ, ਠੀਕ ਹੈ। ਪਹਿਲਾਂ ਨਹੀਂ ਹੋਇਆ ਕਦੇ ਕਿਸੇ ਸਰਕਾਰ 'ਚ ਇਹ?
ਹੈਂ?
ਪਹਿਲਾਂ ਨਹੀਂ ਹੋਇਆ ਕਿਸੇ ਸਰਕਾਰ 'ਚ ਵੀ ਲਾਈਟ ਮਿਲੀ ਹੋਵੇ ਇੰਨੀ?
ਕਿਵੇਂ? ਐ ਨਹੀਂ ਭਗਵੰਤ ਮਾਨ ਦੀ ਕਿਸੇ ਨੇ ਦਿੱਤੀ।
ਅੱਛਾ।
ਨਾ।
ਅਕਾਲੀ ਦਲ ਨੇ?
ਨਾ ਦਵੇਂ ਦਿੱਤੀ, ਨਾ ਕਾਂਗਰਸ ਦਿੱਤੀ ਹੈ।
ਕਾਂਗਰਸ ਦਾ ਜੀਤ ਮਹਿੰਦਰ ਆ, ਕਿਵੇਂ ਦੇਖਦੇ ਹੋ, ਜਿੱਤੂ ਫਿਰ?
ਦੇਖੋ ਤਾਂ ਬਾਈ ਨੂੰ ਪਤਾ ਵੀ ਐਵੇਂ ਕਰੀ।
ਅੱਛਾ, ਕਿਹਦੀ ਹਵਾ ਵੱਧ ਹੈ ਜੀ ਪਿੰਡ 'ਚ?
ਸਾਡਾ ਆਮ ਪਾਰਟੀ ਵੱਧ ਹੈ ਵਿੱਚ, ਸੱਚੀ ਗੱਲ ਨਾਲ।
ਅੱਛਾ, ਆਮ ਆਦਮੀ ਦੀ। ਕਿੰਨੀ ਵੋਟ ਆ ਪਿੰਡ ਦੀ?
1200 ਆਪਣੇ। 1200।
ਹਵਾ ਉਹਦੀ ਹੈ ਫਿਰ ਕੁੱਲ ਮਿਲਾ ਕੇ?
ਵੱਧ ਉਹਦੀ ਲੱਗਦੀ ਹੈ ਭਾਈ।
ਖੁੱਡੀਆਂ ਦੀ।
ਹਾਂਜੀ।
ਪਹਿਲਾਂ ਵੀ ਦੋ ਵਾਰ ਪਲਾਨਾਂ ਚ ਆਮ ਦੀ ਵਧੀ ਆ, ਪਹਿਲਾਂ ਦੋ ਪਲਾਨ ਆਮ ਦੀ ਵਧੀ ਹੈ।
ਅੱਛਾ।
ਸਭ ਨਾਲੋਂ ਵੱਧ ਪੈਂਦੀ ਰਹੀ ਆ ਹੁਣ।
ਤੇ ਮਾਹੌਲ ਖੁੱਡੀਆਂ ਦਾ।
ਦੇਖੋ ਜੀ, ਹੁਣ ਗਾਹਾਂ ਮੌਕਾ ਫੇਰ ਦੱਸੂ ਹੁਣ।
ਜਨਤਾ ਦੱਸੂ ਸਾਰੀ ਚਾਰ ਬੰਦੇ।
ਹਾਂ, ਜਨਤਾ ਦੱਸੂ। ਇਹਦਾ ਪਹਿਲਾਂ ਵੀ ਜਨਤਾ ਤੇ ਹੁਣ ਵੀ ਜਨਤਾ ਦੱਸੂ। ਮੇਰੀ ਕੱਲੀ ਵੋਟ ਨਾਲ ਤਾਂ ਕੋਈ ਜਿੱਤਦਾ ਨਹੀਂ।
ਬਿਲਕੁਲ ਜੀ।
ਹੈਂ? ਇਹਦਾ ਜਨਤਾ ਦੱਸੂ ਵੀ ਕੌਣ ਜਿੱਤਦਾ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਨੌਕਰੀਆਂ ਦੀ, ਨੌਕਰੀਆਂ ਬਿਨਾਂ ਸਿਫਾਰਿਸ਼ ਤੋਂ ਮਿਲੀਆਂ?
ਬਿਨਾਂ ਸਿਫਾਰਿਸ਼।
ਲੱਗੇ ਪਿੰਡ 'ਚ?
ਮੇਰੀ ਪੋਤੀ ਲੱਗਿਆ ਖੁਦ।
ਤੇ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਕੋਈ ਸਿਫਾਰਿਸ਼ ਤੇ ਨਹੀਂ ਲੱਗਦਾ ਸੀ।
ਪਹਿਲਾਂ ਕੀ ਚੱਲਦਾ ਸੀਗਾ?
ਪਹਿਲਾਂ ਸਾਰਾ ਕੁਝ ਹੀ ਚੱਲਦਾ, ਹੁਣ ਤੁਹਾਨੂੰ ਨਹੀਂ ਪਤਾ ਵੀ ਪਹਿਲਾਂ ਕੀ ਚੱਲਦਾ।
ਅੱਛਾ, ਤੇ ਹੁਣ ਫਿਰ ਕੰਮ ਸਹੀ ਆ ਆਮ ਆਦਮੀ ਦੇ?
ਸਹੀ ਹੈ, ਸਾਨੂੰ ਤਾਂ ਸਹੀ ਲੱਗਦੇ ਨੇ ਭਾਈ।
ਅੱਛਾ।
ਹਾਂ।
ਬਾਦਲ ਸਾਹਿਬ ਤਾਂ ਕਹਿੰਦੇ ਵੀ ਲੁੱਟ ਲਿਆ ਭਗਵੰਤ ਮਾਨ ਨੇ ਪੰਜਾਬ।
ਲੁੱਟ ਲਿਆ ਉਹ।
ਉਹ ਕਹਿਣੀ
ਹੈ ਜੀ।
ਉਹਨੇ ਤਾਂ ਕਹਿਣਾ ਹੀ ਹੈ ਜਦੋਂ ਉਹਨੂੰ ਕੁਰਸੀ ਖੁੰਝ ਗਈ।
ਹਰ ਗਿਆ ਉਹ। ਇਹ ਬੰਦਾ ਹੱਥ ਦੇ ਕਹੂਗਾ।
ਬਾਬਾ ਜੀ, ਕੀ ਨਾਮ ਹੈ ਜੀ? ਗੁਰਮੇਲ ਜੀ, ਕੀ ਲੱਗਦਾ ਫਿਰ ਕਿਹਦੀ ਹਵਾ ਵੱਧ ਹੈ?
ਹਵਾ ਤਾਂ ਬਸ ਇਹ ਝਾੜੂ ਵਾਲਿਆਂ ਦੀ ਆ।
ਕਿਉਂ?
ਬਸ ਲੋਕ ਹਜੇ ਇਹਨਾਂ ਕੰਨੀ ਜ਼ਿਆਦੇ ਹੋਏ ਹੋਏ।
ਕਿਉਂ, ਕਾਰਨ ਕੀ ਆ? ਕੀ ਕਰਤਾ ਇਹ ਜਿਹਾ?
ਇਹਨਾਂ ਨੇ ਇੱਕ ਤਾਂ ਰਿਸ਼ਵਤਾਂ ਨਹੀਂ ਲਈਆਂ। ਹੈਂ, ਤੇ ਕੋਈ ਵੀ ਆ ਜੇ ਪਾਰਟੀ, ਲਾਰੇ ਤਾਂ ਹਰੇਕ ਲਾਊਗੀ।
ਅੱਛਾ, ਲਾਰੇ ਹਰੇਕ ਲਾਊਗੀ। ਠੀਕ ਹੈ।
ਇਹਨਾਂ ਨੇ ਕਿਹਾ ਵੀ 1000 ਰੁਪਇਆ ਲਾਵਾਂਗੇ ਬੁੜੀਆਂ ਨੂੰ, ਉਹ ਕਿਸੇ ਨੂੰ ਨਹੀਂ ਦਿੱਤਾ।
ਅੱਛਾ।
ਬਸ ਐਂ ਆ ਵੀ ਐਂ ਜਿਹੜੀ ਪਾਰਟੀ ਆਉਂਦੀ ਆ, ਉਹੀ ਲਾਰੇ ਤਾਂ ਲਾਉਂਦੀ ਆ, ਪਰ ਕਰਦੀ ਆਪਦੀ ਮਰਜ਼ੀ ਆ ਮੁੜ ਕੇ।
ਇਹਨਾਂ ਨੇ ਕੁਝ ਕੀਤਾ ਹੈ?
ਇਹਨਾਂ ਨੇ ਬਸ ਇੱਕ ਤਾਂ ਵੀ ਉਹ ਜਿਹੜੇ ਉਹਨਾਂ ਦੀ ਪੈਨਸ਼ਨਾਂ ਸੀ ਮੰਤਰੀਆਂ ਦੀਆਂ, ਉਹ ਬੰਦ ਕਰਤੀਆਂ, ਇੱਕ ਇੱਕ ਪੈਨਸ਼ਨ ਰੱਖਤੀ।
ਹਾਂ, ਉਹ ਬੰਦ ਕਰਤੀ।
ਤੇ ਬਾਕੀ ਇਹਨਾਂ ਨੇ ਰਿਸ਼ਵਤਾਂ ਰੁਸ਼ਵਤਾਂ ਤਾਂ ਘੱਟ ਦਈਆਂ ਨੇ।
ਕੁੱਲ ਮਿਲਾ ਕੇ ਹਵਾ ਆਮ ਆਦਮੀ ਦੀ ਹੈ।
ਹਾਂ ਤਾਂ।
ਅੱਛਾ, ਪਿੰਡ ਸਹਾਰਨਾ ਦੇ ਲੋਕਾਂ ਨਾਲ ਗੱਲਬਾਤ ਕੀਤੀ। ਤੁਸੀਂ ਵੀ ਰਾਏ ਕਰਿਓ ਆਪਣੀ ਕਮੈਂਟਾਂ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।